ਸਥਾਨਕ ਗੁਰੂ ਤੇਗ ਬਹਾਦਰ Budhlada ਟਰੱਕ ਯੂਨੀਅਨ ਵਿੱਖੇ ਹੋਈ ਚੋਣ, ਜਿਸ ਵਿੱਚ ਸਰਬਸੰਮਤੀ ਨਾਲ ਗੁਰਮੀਤ ਸਿੰਘ ਭਾਦੜਾ ਨੂੰ ਟਰੱਕ ਯੂਨੀਅਨ ਦਾ ਪ੍ਰਧਾਨ ਚੁਣਿਆ ਤੇ ਸੰਦੀਪ ਸ਼ਰਮਾ ਨੂੰ ਉਪ ਪ੍ਰਧਾਨ ਚੁਣਿਆ ਗਿਆ। ਇਸ ਖੁਸ਼ੀ ਵਿੱਚ ਸਮੂਹ ਟਰੱਕ ਆਪਰੇਟਰਾਂ ਅਤੇ ਡਰਾਈਵਰਾਂ ਨੇ ਲੱਡੂ ਵੰਡ ਕੇ ਇੱਕ ਦੂਜੇ ਦਾ ਮੂੰਹ ਮਿੱਠਾ ਕਰਵਾਇਆ। ਇਸ ਮੌਕੇ ਨਵ ਨਿਯੁਕਤ ਪ੍ਰਧਾਨ ਗੁਰਮੀਤ ਸਿੰਘ ਭਾਦੜਾ ਨੇ ਵਪਾਰੀ ਭਰਾਵਾਂ ਨੂੰ ਅਪੀਲ ਕੀਤੀ ਹੈ ਕਿ ਉਹਨਾਂ ਦੇ ਕਾਰੋਬਾਰਾਂ 'ਚ ਸਹਿਯੋਗ ਦੇਣ, ਤਾਂ ਜੋ ਉਹ ਆਪਣਾ ਕਾਰੋਬਾਰ ਸਹੀ ਢੰਗ ਨਾਲ ਚਲਾ ਸਕਣ ਅਤੇ ਯੂਨੀਅਨ ਦੇ ਕੰਮਾਂ ਨੂੰ ਸਹੀ ਢੰਗ ਨਾਲ ਨੇਪਰੇ ਚਾੜ੍ਹ ਸਕਣ। ਇਸ ਮੌਕੇ ਸਾਬਕਾ ਸਰਪੰਚ ਜਗਤਾਰ ਸਿੰਘ, ਰਮੇਸ਼ ਕੁਮਾਰ, ਅੰਕੁਸ਼ ਸ਼ਰਮਾ, ਜਗਦੀਪ ਰਾਏ, ਧਰਮਪਾਲ ਸ਼ਰਮਾ, ਗੁਰਵਿੰਦਰ ਸਿੰਘ ਗੋਰਾ ਆਦਿ ਹਾਜ਼ਰ ਸਨ।
ਬਹੁਤ ਵਧੀਆ ਸਹੀ ਢੰਗ ਨਾਲ ਚੋਣ ਹੋਈ ਹੈ ਜੀ। ਸਰਬਸੰਮਤੀ ਨਾਲ ਪ੍ਰਧਾਨ ਚੁਣੇ ਗਏ ਨੇ ਸੰਦੀਪ ਕੁਮਾਰ ਸ਼ਨੀ ਤੇ ਗੁਰਮੀਤ ਸਿੰਘ ਭਾਦੜਾ ਜੀ, ਤੇ ਬਹੁਮਤ ਨਾਲ। ਗੱਲ ਤਾਂ ਇਹ ਹੈ ਵੀ ਹੁਣ ਵਧੀਆ ਢੰਗ ਨਾਲ ਕੰਮ ਧੰਦਾ ਚਲਾਉਣਗੇ ਇਹ। ਜਿਹੜੇ ਕੋਈ ਅੱਗੇ ਮਾੜੀ ਮੋਟੀਆਂ ਕਮੀਆਂ ਰਹੀਆਂ ਨੇਗੀਆਂ ਪਹਿਲਾਂ ਵਿੱਚ ਥੋੜ੍ਹਾ ਜਿਹਾ ਆਈ ਤੀ ਪਿਛਲੀ ਵਾਰ, ਉਸ ਤੋਂ ਤੋਂ ਸੁਧਾਰ ਕਰਨਗੇ ਇਹ ਤੇ ਕਮਿਸ਼ਨ ਕਮਿਸ਼ਨ ਕੱਟਣ ਬਾਰੇ। ਬਾਕੀ ਧੰਨਵਾਦ ਕਰਦੇ ਹਾਂ ਜੀ ਆਪਰੇਟਰਾਂ ਦਾ।
ਆਪਰੇਟਰਾਂ ਦਾ ਸਾਥ ਹੈ ਸਰਪੰਚ ਸਾਹਿਬ?
ਹਾਂ ਜੀ ਹਾਂ, ਧੰਨਵਾਦ ਕਰਦੇ ਹਾਂ ਸਾਰੇ।
ਸੰਦੀਪ ਕੁਮਾਰ ਸਨੀ ਜੀ, ਤੁਹਾਨੂੰ ਅੱਜ ਮੀਤ ਪ੍ਰਧਾਨ ਦੀ ਅਹੁਦਾ ਅਹੁਦਾ ਮਿਲਿਆ ਗਾ ਟਰੱਕ ਯੂਨੀਅਨ Budhlada ਦੇ ਵਿੱਚ। ਆਪਦੇ ਇਸ ਅਹੁਦੇ ਦੀ ਕਿਸ ਤਰ੍ਹਾਂ ਤੁਸੀਂ ਡਰਾਈਵਰ ਤੇ ਆਪਰੇਟਰ ਭਰਾਵਾਂ ਨੂੰ ਅਪੀਲ ਕਰਦੇ ਹੋ?
ਐਮਐਲਏ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਪਾਰਟੀ ਨੇ ਸੇਵਾ ਦਾ ਸਾਨੂੰ ਮੌਕਾ ਦਿੱਤਾ। ਅ- ਅਸੀਂ ਦਿਲੋਂ ਟਰੱਕ ਯੂਨੀਅਨ ਦਾ ਸਾਥ ਦੇਵਾਂਗੇ। ਜਿਹੜੇ ਕੋਈ ਅ, ਵਪਾਰੀ ਭਾਈਚਾਰਿਆਂ ਨੂੰ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਸਾਡੇ ਟਰੱਕ ਯੂਨੀਅਨ ਦੇ ਵਿੱਚ ਮਾਲ ਬੁੱਕ ਕਰਾਇਆ ਜਾਵੇ ਤੇ ਸਾਡਾ ਸਾਥ ਦਿੱਤਾ ਜਾਵੇ। ਟਰੱਕ ਯੂਨੀਅਨ ਦੇ ਆਪਰੇਟਰਾਂ ਦੇ ਬਹੁਤ ਹਾਲਾਤ ਮਾੜੇ ਸੀਗੇ। ਐਮਐਲਏ ਸਾਹਿਬ ਤੇ ਪਾਰਟੀ ਦੇ ਵਰਕਰਾਂ ਨੇ ਸਾਨੂੰ ਸੇਵਾ ਦਾ ਮੌਕਾ ਦਿੱਤਾ। ਅਸੀਂ ਦਿਲੋਂ ਪਾਲ ਇਹਨਾਂ ਦੇ ਨਾਲ ਆਂਗੇ ਟਰੱਕ ਯੂਨੀਅਨ Budhlada ਦੇ।
ਅਗਰ ਕੋਈ ਪ੍ਰਸ਼ਾਸਨਿਕ ਜਿਹੜੇ ਆਪਰੇਟਰਾਂ ਨੂੰ ਕੋਈ ਸਰਕਾਰ ਵੱਲੋਂ ਕੋਈ ਹੋਰ ਕੋਈ ਅਹ, ਸਹੂਲਤ ਮਿਲਦੀ ਹੈ, ਤੁਸੀਂ ਉਹ ਸਹੂਲਤ ਦੇਣ ਲਈ ਕਿਸ ਤਰ੍ਹਾਂ ਉਪਰਾਲੇ ਰੱਖੋਗੇ?
ਪ- ਪਾਰਟੀ ਨਾਲ ਅਸੀਂ ਜੁੜੇ ਹੋਏ ਹਾਂ ਜੀ। ਬਾਕੀ ਵਪਾਰੀ ਸਾਡੇ ਸਾਰੇ ਨਾਲ ਨੇ ਤੇ ਵ- ਵਪਾਰੀਆਂ ਨੂੰ ਵੀ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਸਾਡੇ ਬੁਢਲਾਡੇ ਟਰੱਕ ਯੂਨੀਅਨ ਨੂੰ ਤੇ ਜੋ ਵੀ ਇੱਥੇ ਮਾਲ ਬੁੱਕ ਹੁੰਦਾ, ਬੁਢਲਾਡੇ ਟਰੱਕ ਯੂਨੀਅਨ 'ਚ ਬੁੱਕ ਕਰਾਇਆ ਜਾਵੇ ਤੇ ਜਿਹੜੇ ਵਿਚਾਰੇ ਗਰੀਬ ਪਰਿਵਾਰ ਟਰੱਕਾਂ ਦੇ ਸਿਰ ਤੇ ਰੋਟੀ ਖਾਂਦੇ ਨੇ, ਉਹਨਾਂ ਨੂੰ ਮਤਲਬ ਕਿ ਉਹਨਾਂ ਦਾ ਘਰ ਚੱਲ ਸਕੇ। ਪਹਿਲਾਂ ਇੱਥੇ ਡੰਡਾ ਟੈਕਸ ਗਲਤ ਲਾਏ ਜਾਂਦੇ, ਤਾਂ ਕਰਕੇ ਐਮਐਲਏ ਸਾਹਿਬ ਨੇ ਸਾਨੂੰ ਮਤਲਬ ਕਿ ਸੇਵਾ ਦਾ ਮੌਕਾ ਦਿੱਤਾ। ਅਸੀਂ ਆਪਰੇਟਰਾਂ ਨੂੰ ਨਾਲ ਲੈ ਕੇ ਸਾਰਾ ਮਤਲਬ ਕਿ ਕੰਮ ਵਧੀਆ ਤਰੀਕੇ ਨਾਲ ਚਲਾਵਾਂਗੇ। ਧੰਨਵਾਦ।
ਗੁਰਮੀਤ ਸਿੰਘ ਜੀ, ਤੁਹਾਨੂੰ ਟਰੱਕ ਯੂਨੀਅਨ Budhlada ਦਾ ਪ੍ਰਧਾਨ ਨਿਯੁਕਤ ਕੀਤਾ ਗਿਆ। ਤੁਸੀਂ ਆਪਦੀ ਅਹ, ਜਿਹੜੀ ਪ੍ਰਧਾਨਗੀ ਨੂੰ ਕਿਸ ਤਰ੍ਹਾਂ ਦੇਖਦੇ ਹੋ ਤੇ ਕਿਸ ਤਰ੍ਹਾਂ ਡਰਾਈਵਰ ਆਪਰੇਟਰਾਂ ਦੀ ਇਹਨਾਂ ਦੀ ਸੇਵਾ ਕਰੋਗੇ?
ਅਸੀਂ ਆਪਰੇਟਰਾਂ ਨੂੰ ਨਾਲ ਲੈ ਕੇ ਚੱਲਾਂਗੇ ਸਾਰਿਆਂ ਨੂੰ, ਕਿਸੇ ਨੂੰ ਵੀ ਅਸੀਂ ਦੂਰ ਦੁਰਾਡੇ ਨਹੀਂ ਕਰਦੇ, ਸਾਰਿਆਂ ਨੂੰ ਨਾਲ ਲੈ ਕੇ ਚੱਲਾਂਗੇ। ਸਾਰੀਆਂ ਇਹਨਾਂ ਦੀਆਂ ਮੁਸ਼ਕਲਾਂ ਦਾ ਹੱਲ ਕਰਾਂਗੇ। ਜਿਹੜਾ ਕੋਈ ਮਤਲਬ ਇਹਨਾਂ ਦਾ ਨੁਕਸਾਨ, ਨਜਾਇਜ਼ ਨੁਕਸਾਨ ਹੁੰਦਾ, ਉਹਨਾਂ ਨੂੰ ਵੀ ਦੂਰ ਕਰਾਂਗੇ। ਜਿਹੜੀਆਂ ਕੋਈ ਇੱਧਰੋਂ ਉੱਧਰੋਂ ਗੱਡੀਆਂ, ਸਾਰਿਆਂ ਨੂੰ ਮਤਲਬ ਨਾਲ ਲੈ ਕੇ ਚੱਲਾਂਗੇ।
ਬਹੁਤ ਵਧੀਆ ਕੰਮ ਕਰਾਂਗੇ, ਪਹਿਲਾਂ ਨਾਲੋਂ ਵੀ ਅਸੀਂ ਬਹੁਤ ਵਧੀਆ ਪਰਫਾਰਮੈਂਸ ਦੇਵਾਂਗੇ, ਵਧੀਆ ਕੰਮ ਕਰਾਂਗੇ।
ਤੇ ਜੇ ਵਪਾਰੀ ਭਰਾਵਾਂ ਨੂੰ ਕੀ ਅਪੀਲ ਕਰਦੇ ਹੋ?
ਵਪਾਰੀ ਭ- ਭਰਾਵਾਂ ਨੂੰ ਇਹੀ ਅਪੀਲ ਕਰਦੇ ਹਾਂ ਵੀ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਚੱਲੋ, ਅਸੀਂ ਤੁਹਾਡੇ ਨਾਲ ਚੱਲਾਂਗੇ। ਵਪਾਰੀ ਤੇ ਟਰਾਂਸਪੋਰਟਰ ਦਾ, ਟਰੱਕ ਯੂਨੀਅਨ ਦਾ ਰਿਸ਼ਤਾ ਨੌ ਮਾਸ ਵਾਲਾ ਰਿਸ਼ਤਾ ਹੈ, ਵੀ ਨਾਲ ਜੁੜ ਕੇ ਸਾਡੇ ਰਹੋ, ਅਸੀਂ ਤੁਹਾਨੂੰ ਕੋਈ ਵੀ ਦਿੱਕਤ ਪਰੇਸ਼ਾਨੀ ਨਹੀਂ ਆਉਣ ਦੇਵਾਂਗੇ।